ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ੍ਰੀ ਅਕਾਲ ਬਾਈ। ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕੱਟੂ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਹਾਂਜੀ।
ਅੱਜ ਆਪਾਂ ਦੋ ਤੋਕੜ ਗੱਭਣਾਂ ਦਿਖਾਵਾਂਗੇ, ਹਨਾ?
ਨਹੀਂ ਵੀਰੇ, ਇਹ ਤਾਂ ਬੱਸੀ ਭਲੂਣ ਸੂੰਦੇ ਸੂੰਦੇ ਪਹਿਲਾ ਸੂਆ, ਸਾਢੇ ਛੇ ਮਹੀਨੇ ਦੀ ਗੱਭਣਾ।
ਠੀਕ ਹੈ, ਇਹ ਥੋੜੀ ਕੱਚੀ ਆ।
ਇਹ ਬੱਸੀ ਥੋੜੀ ਕੱਚੀ, ਇਹਦੇ ਵੀਹ ਕੁ ਦਿਨ ਰਹਿੰਦੇ ਆ ਦੂਜੇ ਸੂਏ ਸੂਣ ਲਈ ਤਿਆਰ।
ਅੱਛਾ, ਇਹ ਦੂਜਾ ਸੂਆ ਸੂਣੀ ਆ, ਵੀਹ ਦਿਨ ਬਾਕੀ ਆ।
ਹਾਂ, ਇਹ ਬੱਸੀ ਨੇ ਪਹਿਲਾ ਸੂਆ ਸੂਣਾ, ਸਾਢੇ ਛੇ ਮਹੀਨੇ ਚੈੱਕ ਪਾਸ।
ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰਦੇ ਆ।
ਹਾਂਜੀ।
ਦੂਜਾ ਸੂਆ ਸੂੰਦੀ ਆ, ਦੁੱਧ ਮਾਲਕ ਨੇ ਕਿੰਨਾ ਦੱਸਿਆ?
ਦੁੱਧ ਬਾਈ ਦਾ ਭਲੂਣ ਦਿੱਤਾ ਅਠਾਰਾਂ ਉੱਨੀ ਕਿਲੋ ਦੁੱਧ।
ਠੀਕ ਹੈ, ਕਹਿਣ ਦਾ ਭਾਵ ਵੀਹ ਮੰਨ ਕੇ ਲੈ ਜੀ।
ਹਾਂ ਵੀਰੇ, ਵੀਹ ਮੰਨ ਕੇ ਲੈ ਜੀ।
ਠੀਕ ਹੈ, ਮਹੀਨੇ ਤੋਂ ਅੰਦਰ ਅੰਦਰ ਸੂ ਪਊਗੀ,
ਹਾਂ, ਮਹੀਨਾ ਮੰਨ ਕੇ ਲੈ ਜਾ, ਆਪਣਾ ਮਾਲਕ ਵਾਲੇ ਵੀਹ ਦਿਨ ਕਾ ਵੀਹ ਕੁ ਦਿਨ ਹੀ ਲਊਗੀ ਵੈਸੇ।
ਪਰ ਆਪਾਂ ਮਹੀਨਾ ਕਹਿ ਕੇ ਦੇਣੀ ਆ।
ਮਹੀਨਾ ਕਹਿ ਕੇ ਰੱਖੋ, ਡੰਗਰ ਪੰਜ ਚਾਰ ਦਿਨ ਵੱਧ ਲੈ ਜਾਂਦਾ ਬਰੀਡ ਵਾਲੇ ਬੱਸੀਆਂ ਨੇ।
ਥਣ ਥੁਣ ਖਿੱਚ ਕੇ ਲੈ ਬੂੰਦ
ਜਮਾ ਓਕੇ ਵੀਰੇ, ਚਾਰੇ ਪੱਖਾਂ ਤੋਂ ਕੋਈ ਭਾਰ ਬੋਝ ਥਾਂ ਕੋਈ ਸਭ ਆਪਣੀ ਗਰੰਟੀ ਆ।
ਭਾਵ ਯਾਰ ਇਹਦਾ
ਭਾਵ ਯਾਰ ਫੋਨ ਤੇ ਕਰ ਦਾਂਗੇ ਬਾਈ।
ਕੋਈ ਬਾਹਲਾ ਤਾਂ ਨਹੀਂ ਗੱਲ
ਭਾਅ ਜਾਇਜ਼ ਵੱਲੋਂ ਪਹਿਲੇ ਫੋਨ ਤੇ ਵੇਚਣੇ ਤੇ ਅੱਗੇ ਪਹਿਲੇ ਫੋਨ ਤੇ ਵੀਡੀਓ ਤੇ ਵੇਚਦੇ ਮਾਲ ਪਹਿਲੇ ਵੇਚਦੇ
ਧੋਰੀ ਵਾਰ ਨੂੰ। ਸੋ ਵੀਰੋ ਮਹੀਨਾ ਮੰਨ ਕੇ ਚੱਲੋ ਵੀ ਮਹੀਨੇ ਦੀ ਕੱਚੀ ਵਹਿੜ ਆ ਤੇ ਰੇਟ ਜਮਾ ਜੈਨੂਨ ਹੋਊਗਾ ਜਮਾ। ਰੇਟ ਤਾਂ ਨਹੀਂ ਕਰਿਆ ਕਿਉਂਕਿ ਕੱਚੀ ਵਹਿੜ ਆ ਗਈ ਕੀ।
ਵਧੀਆ ਫਾਰਮ ਤੋਂ ਇਹਨਾਂ ਨੂੰ ਸਿਰਫ ਸਿਰ ਮੰਨਦੀਆਂ ਨੇ।
ਠੀਕ ਹੈ, ਸੋ ਰਾਜੀ ਸਮੀ ਬੜੀ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ ਤੇ ਝੋਲੀ ਵਾਲੀ ਵਹਿੜ ਆ ਤੇ ਲੇਵਾ ਰੱਖਣਾ ਇਹਨੇ ਫਿੱਟ ਫਾਟ ਜਮਾ।
ਹਾਂ, ਲੇਵਾ ਫਿੱਟ ਬੈਠ ਕੇ ਤੈਨੂੰ।
ਠੀਕ ਹੈ, ਚਾਰੂ ਵੀ ਬੜੇ ਦੰਦੀਆਂ ਵੜਦੀ ਆ ਪੱਠਿਆਂ ਦੇ, ਹਨਾ?
ਹਾਂ ਬਾਈ, ਹਾਂ ਹਾਂ
ਸੋ ਦੇਖੋ ਖੋਲਣੀ ਨੂੰ ਭਾਜ ਭਾਜ ਪੈਂਦੀ ਆ, ਜਿੰਨਾ ਖਾਊਗੀ ਤੇ ਓਨਾ ਹੀ ਦੁੱਧ ਦਊਗੀ ਜਮਾ।
ਹਾਂ ਡੰਗਰ ਦੁੱਧ ਦਿਓ ਬਾਈ।
ਠੀਕ ਹੈ, ਸੋ ਲੇਵਾ ਨੇੜ ਤੋਂ ਦਿਖਾ ਦਿੰਨੇ ਆਪਾਂ। ਥਣ ਦੇਖੋ ਚਾਰੇ ਵੇਖਣ ਵਿੱਚ ਸਾਫ ਸੁਥਰੇ ਤੇ ਬਾਕੀ ਚਮਕ ਚਮਕ ਬਹੁਤ ਹੈ ਐਚ ਐਫ ਦੀ, ਹਨਾ?
ਹਾਂ ਵੀਰੇ, ਬਰੀਡ ਆ। ਜਿਹੜੀਆਂ ਬੱਸੀਆਂ ਦੋਨੇ ਨੇ ਦੋਨੇ ਚੰਗੀ ਸੀਮਨਾਂ ਦੀਆਂ, ਆਪਣੇ ਕੋਲ ਰਿਕਾਰਡ ਆ, ਆਪਾਂ ਮਾਲਕ ਨੂੰ ਪੁੱਛ ਕੇ ਦੱਸ ਦਾਂਗੇ।
ਠੀਕ ਹੈ, ਅੱਗੇ ਦੂਜੇ ਨੰਬਰ ਤੇ ਆਪਾਂ ਜਿਹੜੀ ਆਹ ਬੱਚੀ ਦੇਖੀ ਹੈ ਨਾ, ਭਰੂਣ ਪਹਿਲਾ ਸੂਆ ਸੂਣੀ ਹੈ, ਹਨਾ?
ਇਹ ਵੀਰੇ ਸਾਢੇ ਛੇ ਮਹੀਨੇ ਦੀ ਢੱਲੋਂ ਗੱਭਣਾ, ਝੋਲੀ ਝਾਲੀ ਵੀ ਪੱਟੀ ਫਿਰਦੀ ਆ, ਸਾਫ ਸੁਥਰੀ ਆ, ਚਾਰੇ ਥਾਂ ਨਿਖੜਵੇਂ ਨੇ, ਕੋਈ ਫੋੜ ਛਾਂਗ ਨਹੀਂ ਹੈਗੀ ਇਹਦੇ।
ਠੀਕ ਹੈ, ਦੰਦੋ ਕਿਵੇਂ ਆ?
ਦੰਦੋਂ ਇਹ ਚੌਕੀ ਹੋ ਬਈ, ਦੋਂਦੀ ਇਹ ਚੌਕੀ।
ਠੀਕ ਹੈ, ਦੰਦ ਆਪਾਂ ਦੇਖੇ ਕਿ ਦੇਖੇ ਨਹੀਂ?
ਮੈਂ ਤਾਂ ਆਪਾਂ ਦੇਖੀ ਨਹੀਂ ਬਾਈ।
ਠੀਕ ਹੈ, ਵੱਡੀ ਹੋਈ ਹੈ ਥੋੜੀ।
ਫੇਸ ਕੁਆਲਿਟੀ ਦੇਖ ਲੈ,
ਠੀਕ ਹੈ, ਥਣ ਚਾਰ ਹੀ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਆਪਾਂ ਚੈੱਕ ਕਰਾ ਕੇ ਲੈ,
ਚੈੱਕ ਪਾਸ ਬਈ। ਹਾਂ, ਇੱਕ ਬੇਨਤੀ ਵੀ ਚੈੱਕ ਕਰਾ ਕੇ ਦੇਵਾਂਗੇ ਆਪਾਂ। ਕੋਈ ਬਾਈ ਐ ਕਿ ਵੀ ਪਹਿਲਾਂ ਬੱਸੀ ਦੋਨੇ ਆਨਲਾਈਨ ਮੰਗਾ ਲਈਆਂ ਬਾਈ, ਚੈੱਕ ਨਾ ਕਰਾਂ ਵੀ ਕਰਾ ਲਓ ਬਾਈ ਆਪਦੀਆਂ, ਹੈਨਾ।
ਜਾਇਜ਼ ਗੱਲ ਆ। ਇਹ ਸਾਲ ਚੀਜ਼ਾਂ ਪਤਾ ਕੋਈ ਨਹੀਂ ਲੱਗਦਾ ਇਹਨਾਂ ਦਾ, ਹਨਾ?
ਹਾਂ ਬਾਈ, ਹਾਂ।
ਸੋ ਵੀਰੋ ਡਾਕਟਰ ਆਪਦਾ ਨਾਲ ਲੈ ਕੇ ਚੈੱਕ ਕਰਵਾ ਕੇ ਲੈ ਕੇ ਜਾਇਓ ਇੱਥੋਂ, ਕਿਉਂਕਿ ਤੁਸੀਂ ਪੇਮੈਂਟ ਲਾਉਣ ਜਾ ਰਹੇ ਆ, ਵਿਸ਼ਵਾਸ ਤੇ ਨਾ ਰਹੋ ਇੱਥੇ।
ਥੋੜੀਆਂ ਖੁੱਲੀਆਂ ਐਂ ਕਰਕੇ ਨਾ ਉਹ ਕਰਦੀ ਆ ਥੋੜਾ ਜਿਹਾ।
ਰੇਟ ਇਹਦਾ ਵੀ ਜੈਨੂਅਨ ਹੋਊਗਾ।
ਰੇਟ ਜਾਇਜ਼ ਵੀਰੇ ਦੋਨਾਂ ਦੇ।
ਸੋ ਦੋ ਵਹਿੜਾਂ ਦਿਖਾਤੀਆਂ, ਇੱਕ ਸਾਢੇ ਛੇ ਮਹੀਨਿਆਂ ਦੀ ਪਲੂਣ ਬੱਚੀ ਪਹਿਲਾ ਸੂਆ ਸੂਣੀ ਹੈ, ਇੱਕ ਸੂਣੀ ਹੈ ਦੂਜਾ ਸੂਆ, ਇਹਦਾ ਮਹੀਨਾ ਸੂਣ ਦੇ ਵਿੱਚ ਬਾਕੀ ਪਿਆ ਹੈਗਾ। ਪਿੰਡ ਕੱਟੂ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਬਾਈ ਜੀ ਨੰਬਰ ਬੋਲ ਦਿਓ ਆਪਣਾ।
ਨੰਬਰ ਅਠੱਤਰ ਅੱਠ ਸੌ ਨੱਬੇ ਸਤਾਨਵੇਂ ਤਿੰਨ ਸੌ ਪੰਜ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।